ਸਾਧੂ ਸੰਤ ਕਿਤੇ ਭਗਤੀ ਕਰਦੇ, ਇਹ ਉਹਨਾਂ ਦੇ ਵਾਸਤੇ ਲੰਗਰ ਲਾਇਆ। ਅੱਜ ਰੱਜੇ ਪੁੱਜਿਆਂ ਦਾ ਲੰਗਰ ਤੇ ਗਰੀਬਾਂ ਨੂੰ ਕੋਈ ਪੁੱਛਦਾ ਹੀ ਨਹੀਂ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਗਰੀਬ ਨੂੰ ਧੱਕੇ ਮਾਰ ਮਾਰ ਕੱਢਦੇ ਲੰਗਰਾਂ ਦੇ ਵਿੱਚੋਂ। ਤੇ ਖਾਲਸਾ ਜੀ, ਉੱਥੇ ਗੁਰੂ ਨਾਨਕ ਦੇਵ ਜੀ ਦੀ ਸਾਡੇ ਤੇ ਖੁਸ਼ੀ ਹੋਵੇਗੀ ਕਿ ਕਹਿਰ ਵਰਸੇਗਾ ਸਾਡੇ ਉੱਤੇ? ਸੋਚ ਵਿਚਾਰ ਕੇ ਵੇਖੀਏ। ਗੁਰੂ ਨਾਨਕ ਦੇਵ ਜੀ ਨੇ ਕਿਸ ਵਿਧੀ ਦੇ ਨਾਲ ਇਹ ਲੰਗਰ ਚਲਾਇਆ, ਅੱਜ ਅਸੀਂ ਉਸ ਲੰਗਰ ਦੀ ਦੁਰਦਸ਼ਾ ਹੀ ਵਿਗਾੜ ਕੇ ਰੱਖ ਦਿੱਤੀ। ਮਰਿਆਦਾ ਤੋਂ ਤੇ ਅਸੀਂ ਬੜੀਆਂ ਥਾਵਾਂ ਤੋਂ ਉਲਟ ਹੋ ਗਏ, ਪਰ ਇੰਨਾ ਵੀ ਨਾ ਖਾਲਸਾ ਜੀ ਗਿਰ ਜਾਈਏ ਕਿ ਗੁਰੂ ਨਾਨਕ ਦੇਵ ਜੀ ਦਾ ਹੀ ਸਾਨੂੰ ਚੇਤਾ ਭੁੱਲ ਜਾਵੇ। ਜੋ ਗੁਰੂ ਘਰ ਦੀ ਮਰਿਆਦਾ, ਉਸ ਨੂੰ ਬਰਕਰਾਰ ਰੱਖੀਏ। ਪੰਜਾਂ ਨਿਸ਼ਾਨੀਆਂ ਦੇ ਨਾਲ ਖਾਲਸਾ ਜੀ ਗੁਰੂ ਘਰ ਜਿਹੜਾ ਹੈ ਸੰਪੂਰਨ ਹੁੰਦਾ। ਜੇ ਇਹਨਾਂ ਦੇ ਵਿੱਚ ਇੱਕ ਵੀ ਨਿਸ਼ਾਨੀ ਘੱਟ ਹੋਵੇ ਤੇ ਉਸ ਨੂੰ ਗੁਰੂ ਘਰ ਨਹੀਂ ਕਿਹਾ ਜਾਵੇਗਾ। ਹੁਣ ਪੰਜ ਨਿਸ਼ਾਨੀਆਂ ਖਾਲਸਾ ਜੀ ਕਿਹੜੀਆਂ ਜੋ ਗੁਰੂ ਘਰ ਦੇ ਵਿੱਚ ਹੁੰਦੀਆਂ? ਪਹਿਲੀ ਸੰਗਤ, ਦੂਸਰੀ ਪੰਗਤ, ਤੀਸਰਾ ਨਗਾਰਾ, ਚੌਥਾ ਨਿਸ਼ਾਨ ਸਾਹਿਬ ਤੇ ਪੰਜਵਾਂ ਗੁਰੂ ਗ੍ਰੰਥ ਸਾਹਿਬ। ਇਹ ਪੰਜ ਜਿਸ ਥਾਂ ਦੇ ਉੱਤੇ ਹੋਣ, ਉਹ ਗੁਰੂ ਘਰ ਹੁੰਦਾ ਹੈ। ਜੇ ਸਾਡੇ ਕੋਲ ਸੰਗਤ ਨਹੀਂ, ਉਹ ਗੁਰੂ ਘਰ ਵੀ ਫਿਰ ਨਹੀਂ ਅਖਵਾਵੇਗਾ। ਜਿੱਥੇ ਸੰਗਤ ਜਾਂਦੀ ਨਹੀਂ, ਉਹ ਗੁਰੂ ਘਰ ਕਿਵੇਂ ਅਖਵਾਵੇਗਾ? ਜਿੱਥੇ ਪੰਗਤ ਨਹੀਂ, ਜਿੱਥੇ ਇੱਕ ਪੰਗਤ ਦੇ ਵਿੱਚ ਬਿਠਾ ਕੇ ਗੁਰੂ ਘਰ ਦੇ ਵਿੱਚ ਪ੍ਰਸ਼ਾਦਾ ਨਹੀਂ ਛਕਾਇਆ ਜਾਂਦਾ, ਉਹ ਵੀ ਗੁਰੂ ਘਰ ਅਸੀਂ ਅਖਵਾਉਣ ਨੂੰ ਅਖਵਾਵਾਂਗੇ, ਪਰ ਉਹ ਹੈ ਨਹੀਂ। ਕਿਉਂ? ਜਿਸ ਪੰਗਤ ਅਸਾਂ ਨੇ ਲੰਗਰ ਹੀ ਵਿੱਚੋਂ ਜਿਹੜਾ ਕਿ ਉਹ ਗਾਇਬ ਕਰ ਦਿੱਤਾ। ਪੰਗਤ ਜੋ ਸਤਿਗੁਰਾਂ ਜੀ ਨੇ ਚਲਾਈ ਸੀ, ਉਹ ਤੇ ਅਸਾਂ ਨੇ ਰਹਿਣ ਕੋਈ ਨਾ ਦਿੱਤੀ। ਖਾਲਸਾ ਜੀ, ਇੱਕ ਮੈਂ ਬੇਨਤੀ ਕਰਾਂ, ਇਹ ਹੈ ਤੇ ਸੱਚ ਕੌੜਾ ਜੀ, ਪਰ ਸਾਨੂੰ ਸੁਣਨਾ ਪੈਣਾ। ਇਹ ਤੇ ਮੈਂ ਬੇਨਤੀ ਕਰਦਾ, ਜਿੱਥੋਂ ਤੱਕ ਆਵਾਜ਼ ਜਾਂਦੀ, ਦਿਲ ਵੱਡਾ ਕਰਕੇ ਸੁਣ ਲਿਓ। ਗੁਰੂ ਅਮਰਦਾਸ ਜੀ ਨੂੰ ਜਿਹੜਾ ਤੇ ਸਿੱਖ ਮੰਨਦਾ ਜੇ, ਉਹ ਕਦੀ ਟੈਂਟ ਨਹੀਂ ਲਾਵੇਗਾ। ਤੇ ਜੋ ਗੁਰੂ ਅਮਰਦਾਸ ਜੀ ਨੂੰ ਨਹੀਂ ਮੰਨਦਾ, ਜੋ ਗੁਰੂ ਮੰਨਦਾ ਹੀ ਨਹੀਂ ਆਪਣਾ, ਉਹ ਆਖਦਾ ਕਿ ਗੁਰੂ ਅਮਰਦਾਸ ਜੀ ਤੁਸੀਂ ਕੌਣ ਤੇ ਮੈਂ ਕੌਣ, ਉਹ ਟੈਂਟ ਲਾਉਂਦਾ ਜੀ, ਉਸ ਨੂੰ ਪੰਗਤ ਦਾ ਪਤਾ ਹੀ ਕੋਈ ਨਹੀਂ। ਇਹ ਬੇਨਤੀ ਮੈਂ ਤਾਂ ਕੀਤੀ, ਗੁਰੂ ਅਮਰਦਾਸ ਜੀ ਬਚਨ ਕਰਦੇ ਸਨ, ਪਹਿਲਾਂ ਪੰਗਤ ਫੇਰ ਸੰਗਤ। ਕਿ ਜਿਹੜਾ ਵੀ ਦਰਸ਼ਨਾਂ ਦੇ ਵਾਸਤੇ ਗੋਇੰਦਵਾਲ ਸਾਹਿਬ ਦੇ ਵਿੱਚ ਜਾਂਦਾ, ਸਤਿਗੁਰੂ ਜੀ ਆਖਦੇ, ਜੇ ਪਹਿਲਾਂ ਪੰਗਤ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕ ਕੇ ਆਵੇਂਗਾ ਤੇ ਫਿਰ ਮੈਂ ਆਪਣੇ ਤੈਨੂੰ ਦਰਸ਼ਨ ਦੇਣੇ ਹਨ। ਜੇ ਤੂੰ ਪੰਗਤ ਦੇ ਵਿੱਚ ਪ੍ਰਸ਼ਾਦਾ ਛਕ ਕੇ ਨਾ ਆਇਆ, ਪੰਗਤ ਦੇ ਵਿੱਚ ਬੈਠ ਕੇ, ਤੈਨੂੰ ਮੈਂ ਦਰਸ਼ਨ ਨਹੀਂ ਦੇਣੇ। ਉਸ ਦਾ ਇੱਕ ਭਾਵ ਸੀ ਖਾਲਸਾ ਜੀ, ਕੋਈ ਅਮੀਰ ਆਉਂਦਾ ਸੀ, ਕੋਈ ਗਰੀਬ ਆਉਂਦਾ ਸੀ, ਕੋਈ ਉੱਚਾ ਆਉਂਦਾ ਸੀ, ਕੋਈ ਨੀਵਾਂ ਆਉਂਦਾ ਸੀ। ਹੁਣ ਖਾਲਸਾ ਜੀ ਉੱਥੇ ਜਿਹੜਾ ਗਏ, ਕੋਈ ਹੰਕਾਰੀ ਆਉਂਦਾ, ਕੋਈ ਨਿਮਰਤਾ ਵਾਲਾ ਆਉਂਦਾ ਸੀ। ਹੁਣ ਜਦੋਂ ਸਾਰੇ ਪੰਗਤ ਦੇ ਵਿੱਚ ਇੱਕ ਬਰੋਬਰ ਬੈਠਦੇ ਨਾ, ਉੱਥੇ ਉਹਨਾਂ ਨੂੰ ਇਹ ਸਮਝ ਪੈ ਜਾਂਦੀ ਸੀ ਕਿ ਭਾਵੇਂ ਹਾਂ ਮੈਂ ਰਾਜਾ, ਤੇ ਦੂਸਰਾ ਜੇਕਰ ਹੋਵੇ ਨਾ ਕੋਈ ਗਰੀਬ, ਉਹ ਵੀ ਮਨ ਦੇ ਵਿੱਚ ਸੋਚਦਾ ਕਿ ਚਾਹੇ ਹਾਂ ਮੈਂ ਗਰੀਬ। ਰਾਜਾ ਵੀ ਮਨ ਦੇ ਵਿੱਚ ਇਹ ਸੋਚਦਾ ਕਿ ਪੰਗਤ ਐਸੀ ਹੈ, ਗੁਰੂ ਘਰ ਐਸਾ ਹੈ, ਜਿੱਥੇ ਕਿਸੇ ਵੱਡੇ ਨੂੰ ਨਹੀਂ, ਕਿਤੇ ਛੋਟੇ ਨੂੰ ਨਹੀਂ, ਇੱਥੇ ਸਾਰੇ ਇੱਕ ਸਮਾਨ ਹਨ। ਰਾਜਾ ਵੀ ਗੁਰੂ ਘਰ ਦੇ ਵਿੱਚ ਓਨਾ ਹੀ ਸਤਿਕਾਰਯੋਗ ਹੈ, ਤੇ ਕੋਈ ਗਰੀਬ ਜੋ ਭਿਖਾਰੀ ਮੰਗ ਜਿਹੜਾ ਹੈ, ਭਿਖਾਰੀ ਹੈ, ਭੀਖਿਆ ਮੰਗ ਕੇ ਗੁਜ਼ਾਰਾ ਕਰਦਾ, ਉਹ ਵੀ ਗੁਰੂ ਘਰ ਦੇ ਵਿੱਚ ਇੱਕ ਸਮਾਨ ਹੈ। ਜਦੋਂ ਪੰਗਤ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕਦੇ ਸਨ ਤੇ ਹੰਕਾਰ ਉਹਨਾਂ ਦੇ ਟੁੱਟ ਜਾਂਦੇ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇੱਥੇ ਗੁਰੂ ਘਰ ਦੇ ਵਿੱਚ ਇਹ ਫਰਕ ਨਹੀਂ ਸਮਝਿਆ ਜਾਂਦਾ ਉੱਚੇ ਨੀਵੇਂ ਦਾ, ਇੱਥੇ ਸਾਰੇ ਇੱਕ ਸਮਾਨ ਹਨ। ਤੇ ਸਾਨੂੰ ਹੱਥ ਜੋੜ ਕੇ ਆਪਣਾ ਆਪ ਮਿਟਾ ਕਰਕੇ ਤੇ ਗੁਰੂ ਦੇ ਦਰਸ਼ਨ ਕਰਨੇ ਚਾਹੀਦੇ, ਜਿਸ ਦੇ ਨਾਲ ਸਾਨੂੰ ਕੁਝ ਪ੍ਰਾਪਤ ਹੋ ਜਾਵੇ। ਇਹ ਸੀ ਪੰਗਤ ਜੋ ਗੁਰੂ ਅਮਰਦਾਸ ਜੀ ਨੇ ਸਾਨੂੰ ਦਿੱਤੀ ਕਿ ਪੰਗਤ ਦੇ ਵਿੱਚ ਮਨੁੱਖਾ ਬੈਠ, ਤੇ ਜਦੋਂ ਬੈਠੇਗਾ ਤੇ ਉਹ ਆਪਣਾ ਆਪ ਅਹੰਕਾਰ ਫਿਰ ਉੱਥੇ ਹੀ ਛੱਡ ਆਵੇਂਗਾ, ਤੇ ਜਦੋਂ ਮੇਰੇ ਦਰਸ਼ਨ ਕਰੇਗਾ ਤੈਨੂੰ ਸਭ ਕੁਝ ਪ੍ਰਾਪਤ ਹੋ ਜਾਣਾ। ਪਰ ਅੱਜ ਪੰਗਤ ਖਾਲਸਾ ਜੀ ਸਾਡੇ ਕੋਲ ਨਹੀਂ ਜੇ ਰਹਿ ਗਈ, ਇਹ ਦੁਖਦਾਈ ਘਟਨਾ ਹੈ। ਚਲੋ ਮੈਂ ਘਰਾਂ ਦੀ ਗੱਲ ਨਾ ਕਰਾਂ, ਜੋ ਵੀ ਤੁਸਾਂ ਨੇ ਕਰਨਾ ਰਾਜੀ ਖੁਸ਼ੀ ਕਰੋ, ਪਰ ਇੱਕ ਹੱਥ ਜੋੜ ਕੇ ਬੇਨਤੀ ਜੇ, ਐਡੇ ਪਾਪੀ ਨਾ ਬਣ ਜਾਈਏ। ਐਨੇ ਪਾਪ ਸਾਡੇ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਨਹੀਂ ਝੱਲੇ ਜਾਣੇ, ਐਨੀ ਸਜ਼ਾਵਾਂ ਸਾਡੇ ਤੋਂ ਨਹੀਂ ਝੱਲੀਆਂ ਜਾਣੀਆਂ। ਅਸੀਂ ਗੁਰੂ ਘਰਾਂ ਦੇ ਵਿੱਚ ਟੈਂਟ ਲਾ ਦਿੱਤੇ ਜੇ। ਉੱਥੇ ਗੁਰੂ ਘਰ ਦੇ ਵਿੱਚ ਪੰਗਤ ਸੀ, ਪਰ ਜਿਹੜਾ ਖਾਲਸਾ ਜੀ ਪੰਗਤ ਨੂੰ ਵਿਗਾੜਦਾ ਜੇ, ਜਿਹੜਾ ਪੰਗਤ ਦਾ ਖਾਲਸਾ ਜੀ ਵਿਰੁੱਧ ਦੇ ਵਿੱਚ ਜਾਂਦਾ ਤੇ ਉੱਥੇ ਜਾ ਕੇ ਟੈਂਟ ਵਧੋ ਵਧੀ ਲਾਉਂਦਾ ਹੈ ਨਾ, ਇੱਕ ਗੱਲ ਫਿਰ ਸੁਣ ਲਿਓ, ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ ਹੈ। ਫਿਰ ਉਸ ਦੇ ਪਾਪ ਹੀ ਪਾਪੀ ਨੂੰ ਲੈ ਕੇ ਡੁੱਬ ਜਾਂਦੇ, ਕੋਈ ਨਹੀਂ ਮਰਦਾ। ਐਡੇ ਹੰਕਾਰੀ ਨਾ ਹੋ ਜਾਈਏ, ਸਾਨੂੰ ਗੁਰੂ ਘਰ ਨਾ ਦਿਖੇ, ਸਾਨੂੰ ਪੰਗਤ ਨਾ ਦਿਖੇ। ਖਾਲਸਾ ਜੀ, ਪੰਗਤ ਲਾਵੋ, ਹੱਥਾਂ ਦੇ ਨਾਲ ਜੇ ਸੇਵਾ ਕਰੋ, ਕੁਝ ਪ੍ਰਾਪਤ ਵੀ ਹੋ ਜਾਵੇਗਾ। ਤੇ ਮੈਂ ਤੇ ਅਕਸਰ ਬੇਨਤੀ ਕਰਦਾ ਤੇ ਖਾਲਸਾ ਜੀ ਮੈਂ ਕਰਦੇ ਵੀ ਰਹਿਣਾ, ਕਿਉਂਕਿ ਇਹ ਸੱਚਾਈ ਹੈ। ਕਿਸੇ ਨੂੰ ਦੁਖਦਾਈ ਲੱਗੇ, ਕਿਸੇ ਨੂੰ ਗੁੱਸਾ ਲੱਗੇ, ਕੋਈ ਰਾਜੀ ਹੋਵੇ, ਇਹ ਸੱਚਾਈ ਸਾਨੂੰ ਮੰਨਣੀ ਪਵੇਗੀ। ਇਹ ਜੋ ਸਤਿਗੁਰਾਂ ਜੀ ਨੇ ਤਰਸ ਕੀਤਾ ਹੈ, ਅਸੀਂ ਤੁਹਾਨੂੰ ਇੱਥੇ ਕਹਿ ਰਹੇ ਹਾਂ ਤੇ ਆਪ ਵੀ ਇਸ ਦੇ ਉੱਤੇ ਅਮਲ ਕਰਦਾ ਹੈ। ਇਹ ਖਾਲਸਾ ਜੀ ਵੇਖੋ, ਪੰਗਤ ਆ ਸਾਡੇ ਕੋਲ ਨਹੀਂ ਰਹਿ ਗਈ। ਜੇ ਘਰ ਦੇ ਵਿੱਚ ਸੁਖਮਨੀ ਸਾਹਿਬ, ਜੇ ਘਰ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਪੰਗਤ ਨਹੀਂ ਲਾਈ, ਉੱਥੇ ਟੈਂਟ ਲਾ ਦਿੱਤਾ। ਕਿਉਂ? ਹੱਥਾਂ ਦੇ ਨਾਲ ਸਾਡੇ ਤੋਂ ਸੇਵਾ ਨਹੀਂ ਹੁੰਦੀ, ਇੰਨਾ ਸਮਾਂ ਕਿਹੜਾ ਕੱਢੇ। ਰਿਸ਼ਤੇਦਾਰ ਆਉਣੇ ਹਨ, ਅਸੀਂ ਉਹਨਾਂ ਦੇ ਕੋਲ ਬੈਠਣਾ ਹੈ, ਉਹਨਾਂ ਦਾ ਹਾਲ ਚਾਲ ਪੁੱਛਣਾ। ਇੱਥੇ ਪਾ ਦਵੋ ਇੱਕੇ ਥਾਂ ਹੀ ਸਾਰਾ ਕੁਝ, ਆਪੇ ਵਿੱਚ ਹੀ ਅੰਮ੍ਰਿਤ ਵਾਲਾ ਛਕੀ ਜਾਵੇ, ਵਿੱਚ ਹੀ ਤੰਬਾਕੂ ਖਾਣ ਵਾਲਾ ਛਕੀ ਜਾਵੇ, ਵਿੱਚ ਹੀ ਬੀੜੀਆਂ ਪੀਣ ਵਾਲਾ ਛਕੀ ਜਾਵੇ ਤੇ ਵਿੱਚ ਹੀ ਸ਼ਰਾਬ ਪੀਣ ਵਾਲਾ ਛਕੀ ਜਾਵੇ। ਕੋਈ ਨਹੀਂ, ਇਹ ਛਕ ਜਾਂਦੇ ਸਾਰਾ ਕੁਝ ਹੀ। ਪਤਾ ਹੈ ਨਾ ਸਾਡਾ ਸਾਰਿਆਂ ਨੂੰ, ਸਾਨੂੰ ਇੱਕ ਦੂਸਰੇ ਦੇ ਬਾਰੇ ਸਭ ਕੁਝ ਪਤਾ। ਉਹਨਾਂ ਨੂੰ ਪਤਾ, ਇਹਨਾਂ ਨੇ ਨਹੀਂ ਅੱਗੇ ਕੁਝ ਵੇਖਣਾ ਕੀ ਖਾਣ ਯੋਗ ਤੇ ਕੀ ਨਹੀਂ ਖਾਣ ਯੋਗ। ਇਹਨਾਂ ਸਾਰਾ ਕੁਝ ਹੀ ਛਕ ਜਾਣਾ, ਪਾ ਦੇਵੋ ਇੱਕੇ ਥਾਂ ਤੇ, ਆਪੋ ਆਪਣੇ ਜਿਹੜਾ ਚੁੱਕੀ ਜਾਣਗੇ ਸਾਰੇ ਜਾਣੇ। ਖਾਲਸਾ ਜੀ, ਕੋਈ ਰਹਿ ਗਈ ਸਾਡੀ ਰਹਿਤ ਜਾਂ ਕੋਈ ਤੁਸੀਂ ਲਾ ਲਵੋ, ਚਲੋ ਰਹਿਤ ਨਹੀਂ, ਕੁਝ ਜੂਠ ਤੇ ਨਾ ਖਾਈਏ ਅਸੀਂ। ਤੇ ਜੋ ਜਹਾਨ ਦੀ ਜੂਠ ਉਹ ਸਾਰੇ ਚੋਂ ਕੁਝ ਖਾਈ ਜਾ ਰਹੇ ਹਾਂ। ਇਹ ਖਾਲਸਾ ਜੀ ਕਿਤੇ ਸੋਚ ਕੇ ਵੇਖੋ, ਟੈਂਟਾਂ ਦੇ ਵਿੱਚ ਜਾਵੋਗੇ ਨਾ, ਮੈਂ ਇਹ ਨਹੀਂ ਆਖਦਾ, ਕਿਉਂਕਿ ਤੁਸਾਂ ਨੇ ਕਿਹੜਾ ਹਟ ਜਾਣਾ ਛੇਤੀ। ਜਦੋਂ ਇਹ ਖਾਲਸਾ ਜੀ ਅੱਗੇ ਪਏ ਹੋਣ ਨਾ ਪਕੌੜੇ, ਉਦੋਂ ਨਹੀਂ ਜੇ ਦੂਰ ਜੂਠ ਦਿਸਦੀ। ਉਦੋਂ ਤੇ ਭਾਵੇਂ ਸਾਹਮਣੇ ਕੋਈ ਮੁੱਖ ਦੇ ਵਿੱਚ ਮਾਰ ਕੇ ਉਂਗਲ ਤੇ ਭਾਵੇਂ ਉੱਥੋਂ ਪਕੌੜੇ ਚੁੱਕ ਲਵੇ, ਉਦੋਂ ਤੇ ਇਹਨੇ ਆਖਣਾ ਮਾਸਾ ਪਰਿਓਂ ਚੁੱਕ ਲੈਨੇ, ਕੋਈ ਨਹੀਂ, ਆਏ ਹਾਂ ਹੁਣ। ਪਰ ਇਹ ਖਾਲਸਾ ਜੀ ਜ਼ਬਾਨ ਰਸ ਨਾ ਬਣਾਈਏ। ਇਹ ਜਿਹੜਾ ਰਸ ਸਾਨੂੰ ਬੜਾ ਭੈੜਾ ਲੱਗਾ ਹੋਇਆ, ਇਹ ਸਾਡਾ ਜਿਹੜਾ ਕਿਰਦਾਰ ਖਰਾਬ ਕਰ ਰਿਹਾ ਤੇ ਇਹ ਸਾਡੇ ਜਿਹੜਾ ਕਿ ਆਚਰਣ ਦੇ ਵਿੱਚ ਫਰਕ ਪਾ ਰਿਹਾ ਹੈ। ਆਖਦੇ ਨਾ ਨਾਮ ਨਹੀਂ ਜਪਿਆ ਜਾਂਦਾ, ਬਾਣੀ ਨਹੀਂ ਪੜ੍ਹੀ ਜਾਂਦੀ। ਤੇ ਖਾਲਸਾ ਜੀ ਬਾਣੀ ਉਹ ਪੜ੍ਹ ਸਕਦਾ ਜਿਸ ਨੇ ਆਪਣਾ ਖਾਣ ਪੀਣ ਸਹੀ ਕੀਤਾ। ਜਿਹੜਾ ਆਪਣਾ ਖਾਣ ਪੀਣ ਨਹੀਂ ਸਹੀ ਕਰ ਸਕਦਾ, ਉਹ ਬਾਣੀ ਨਹੀਂ ਜੇ ਪੜ੍ਹ ਸਕਦਾ। ਇਹ ਆ ਖਾਲਸਾ ਜੀ ਇੱਥੇ ਸਤਿਗੁਰਾਂ ਜੀ ਨੇ ਕਿਹਾ, ਕਿਹੜਾ ਇਸ ਤਰ੍ਹਾਂ ਕਰਦਾ ਕਿ ਜਿਹੜਾ ਸਭ ਕੁਝ ਹੀ ਖਾ ਜਾਂਦਾ? ਹੁਣ ਮਨ ਦੇ ਵਿੱਚ ਵਿਚਾਰ ਕਰਕੇ ਵੇਖ ਲਿਓ ਅਸੀਂ ਕਿੱਥੇ ਖੜ੍ਹੇ ਹਾਂ। ਗੁਰਬਾਣੀ ਦੀਆਂ ਮੈਂ ਦੋ ਪੰਕਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨੀਆਂ ਤੇ ਆਪੋ ਆਪਣੇ ਮਨ ਦੇ ਵਿੱਚ ਵਿਚਾਰ ਕਰ ਲਿਓ ਕਿ ਇਸ ਬਾਣੀ ਦੀ ਪੰਕਤੀ ਸਾਡੇ ਤੇ ਲੱਗਦੀ ਹੈ ਕਿ ਨਹੀਂ ਲੱਗਦੀ। ਹੁਣ ਸਤਿਗੁਰਾਂ ਜੀ ਨੇ ਬਾਣੀ ਦੇ ਵਿੱਚ ਬਚਨ ਉਚਾਰਨ ਕੀਤੇ, ਜਿਉ ਕੂਕਰ ਹਰਕਾਇਆ ਧਾਵੈ ਦਹਿ ਦਿਸ ਜਾਏ। ਹੁਣ ਇੱਕ ਇੱਥੇ ਕੁੱਤੇ ਦੀ ਉਦਾਹਰਣ ਦਿੱਤੀ ਸਤਿਗੁਰਾਂ ਜੀ ਨੇ ਕੂਕਰ ਦੀ। ਜਿਵੇਂ ਕੂਕਰ ਹਲਕ ਜਾਂਦਾ ਨਾ, ਉਹ ਵੇਖਦਾ ਹੈ ਦਸਾਂ ਦਿਸ਼ਾਵਾਂ ਦੇ ਵੱਲ ਨੂੰ ਭੱਜਦਾ ਕਿ ਮੈਨੂੰ ਕੁਝ ਨਾ ਕੁਝ ਵੱਢਣ ਵਾਸਤੇ ਮਿਲ ਜਾਵੇ, ਮੈਂ ਕਿਸੇ ਨੂੰ ਫੜ ਲਵਾਂ ਤੇ ਉਹਦੇ ਮੈਂ ਦੰਦ ਮਾਰਾਂ, ਮੈਂ ਉਸ ਨੂੰ ਕੱਟ ਦੇਵਾਂ। ਹੁੰਦਾ ਨਾ ਹਲਕੇ ਕੁੱਤੇ ਦਾ ਇਹੀ ਹੁੰਦਾ ਨਾ, ਜਦੋਂ ਹੋ ਜਾਂਦਾ ਹਲਕ ਉਹਦੇ ਦਿਮਾਗ ਨੂੰ ਚੜ੍ਹ ਜਾਂਦਾ, ਉਹ ਭੱਜਦਾ ਹੈ ਕਿ ਕਿਤੇ ਨਾ ਕਿਤੇ ਮੈਨੂੰ ਕੁਝ ਵੱਢਣ ਵਾਸਤੇ ਮਿਲ ਜਾਵੇ। ਅੱਗੇ ਦੂਸਰੀ ਪੰਕਤੀ ਦੇ ਵਿੱਚ ਸਤਿਗੁਰਾਂ ਜੀ ਨੇ ਕੂਕਰ ਦੇ ਬਰਾਬਰ ਫਿਰ ਮਨੁੱਖ ਕਿਹੜੇ ਦੱਸੇ, ਲੋਭੀ ਜੰਤ ਨਾ ਜਾਣਈ ਭਖ ਅਭਖ ਸਭ ਖਾਏ।
ਭਖ ਅਭਖ ਸਭ ਖਾਏ।
ਹੁਣ ਇਹ ਪੰਕਤੀਆਂ ਦੇ ਖਾਲਸਾ ਜੀ ਮੈਂ ਫੇਰ ਦੁਹਰਾਵਾਂ, ਜਿਉ ਕੂਕਰ ਹਰਕਾਇਆ ਧਾਵੈ ਦਹਿ ਦਿਸ ਜਾਏ, ਲੋਭੀ ਜੰਤ ਨਾ ਜਾਣਈ ਭਖ ਅਭਖ ਸਭ ਖਾਏ।
ਭਖ ਅਭਖ ਸਭ ਖਾਏ।
ਸਤਿਗੁਰੂ ਜੀ ਆਖਦੇ ਜਿਵੇਂ ਕੂਕਰ ਹਲਕ ਜਾਵੇ, ਉਹ ਥਾਵਾਂ ਥਾਵਾਂ ਤੇ ਲੱਭਦਾ ਫਿਰਦਾ ਕਿ ਮੈਂ ਕਿਸੇ ਨੂੰ ਖਾ ਲਵਾਂ, ਵੱਢ ਲਵਾਂ। ਇਸੇ ਤਰ੍ਹਾਂ ਹੀ ਖਾਲਸਾ ਜੀ ਆਖਦੇ ਉਸ ਕੂਕਰ ਦੀ ਨਿਆਈ ਲੋਭੀ ਜੰਤ ਹੈ। ਲੋਭੀ ਜੰਤ ਉਸ ਨੂੰ ਕਿਹਾ ਸਤਿਗੁਰਾਂ ਜੀ ਨੇ, ਲੋਭੀ ਜੰਤ ਨਾ ਜਾਣਈ। ਲੋਭ ਵਾਲਾ ਮਨੁੱਖ ਇਹ ਨਹੀਂ ਜਾਣ ਸਕਦਾ, ਇਹ ਨਹੀਂ ਸਮਝ ਜਾਂਦਾ। ਭਖ, ਭਖ ਤੋਂ ਭਾਵ ਹੈ ਖਾਣ ਵਾਲਾ ਭੋਜਨ, ਅਭਖ ਤੋਂ ਭਾਵ ਹੈ ਨਾ ਖਾਣ ਵਾਲਾ ਭੋਜਨ। ਭਖ ਅਭਖ ਸਭ ਖਾਏ।
ਸਭ ਖਾਏ।
ਲੋਭੀ ਖਾਈ ਜਾ ਰਿਹਾ ਸਾਰਾ ਕੁਝ, ਉਸ ਨੂੰ ਨਹੀਂ ਪਤਾ ਲੱਗਦਾ ਕਿ ਇਹ ਮੇਰੇ ਖਾਣ ਯੋਗ ਹੈ ਕਿ ਨਹੀਂ ਖਾਣ ਯੋਗ। ਉਸ ਨੂੰ ਆਪਣੀ ਰਸਨਾ ਹੀ ਬਸ ਅੱਗੇ ਦਿਸਦੀ। ਉਹ ਖਾਲਸਾ ਜੀ ਵੇਖੋ, ਗੁਰਬਾਣੀ ਦੇ ਆਧਾਰ ਤੇ ਉਹਨਾਂ ਮਨੁੱਖਾਂ ਨੂੰ ਇੱਕ ਕੂਕਰ ਦੀ ਨਿਆਈ ਦੇ ਸਮਝਿਆ ਗਿਆ ਬਰਾਬਰ, ਕਿ ਜਿਵੇਂ ਕੂਕਰ ਆ ਜਿਹੜਾ ਹੈ ਹਲਕਿਆ ਹੋਇਆ, ਉਹ ਨਹੀਂ ਨਾ ਵੇਖਦਾ ਅੱਗੇ ਕੀ ਹੈ ਤੇ ਕੀ ਨਹੀਂ। ਇਸੇ ਤਰ੍ਹਾਂ ਲੋਭੀ ਮਨੁੱਖ ਹੈ, ਉਸ ਨੂੰ ਇਹ ਨਹੀਂ ਪਤਾ ਲੱਗਦਾ ਕਿ ਮਨੁੱਖਾ ਇੱਥੇ ਤੇ ਮੀਟ ਖਾਣ ਵਾਲੇ ਵਿੱਚ ਹੱਥ ਮਾਰ ਰਹੇ, ਇੱਥੇ ਤਮਾਕੂ ਖਾ ਕੇ ਤੇ ਉਹੀ ਇਸ ਦੇ ਵਿੱਚ ਹੱਥ ਮਾਰ ਰਹੇ, ਉਹੀ ਬੀੜੀ ਪੀ ਕੇ ਉਸੇ ਦੇ ਵਿੱਚੋਂ ਪਕੌੜੇ ਚੁੱਕ ਰਹੇ, ਉੱਥੇ ਮੀਟ ਖਾ ਕੇ ਉਸੇ ਵਿੱਚੋਂ ਚੁੱਕ ਰਹੇ, ਤੇ ਤੂੰ ਹੀ ਸਿੱਖਾ ਉੱਥੇ ਜਾ ਕੇ ਵਿੱਚੋਂ ਚੁੱਕ ਕੇ ਖਾ ਰਿਹਾ, ਤੂੰ ਲੋਭੀ ਨਹੀਂ ਤੇ ਹੋਰ ਕੀ ਹੈ? ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਇਹ ਖਾਲਸਾ ਜੀ ਮਨ ਦੇ ਵਿੱਚ ਸੋਭੀ, ਅਸੀਂ ਲੋਭੀ ਨਹੀਂ ਤੇ ਹੋਰ ਕੀ ਹਾਂ? ਸਾਨੂੰ ਰਸਨਾ ਹੀ ਹੈ ਨਾ, ਬਸ ਸਾਨੂੰ ਖਾਣ ਦਾ ਹੀ ਹੈ ਕਿ ਅਸੀਂ ਖਾ ਲੈਣਾ ਹੈ, ਅਸੀਂ ਆਪਣਾ ਢਿੱਡ ਭਰਨਾ, ਪਰ ਸਾਨੂੰ ਇਹ ਨਹੀਂ ਅੱਗੇ ਦਿਖਾਈ ਦਿੰਦਾ ਕਿ ਖਾਣਾ ਕੀ ਹੈ ਤੇ ਖਾਣਾ ਨਹੀਂ ਕੀ ਖਾਣਾ।
ਇਹ ਖਾਲਸਾ ਜੀ ਮਨ ਦੇ ਵਿੱਚ ਕੋਈ ਸੋਚ ਵਿਚਾਰ ਕੇ ਵੇਖਿਆ ਕਰੋ। ਤੇ ਜੇ ਸਾਡਾ ਖਾਣਾ ਸਹੀ ਨਹੀਂ ਤੇ ਫਿਰ ਸਾਡਾ ਨਾਮ ਨਹੀਂ ਜਪਿਆ ਜਾਵੇਗਾ। ਮਹਾਂਪੁਰਖ ਆਖਦੇ ਹੁੰਦੇ, ਮਹਾਂਪੁਰਖਾਂ ਦਾ ਕਥਨ ਹੈ, ਉਹ ਆਖਦੇ ਜੇ ਤੁਹਾਡਾ ਭੋਜਨ ਸਹੀ ਨਹੀਂ ਫਿਰ ਤੁਹਾਡਾ ਭਜਨ ਉਹ ਵੀ ਨਹੀਂ ਸਹੀ ਹੋਵੇਗਾ। ਜੇ ਤੁਹਾਡਾ ਭੋਜਨ ਸਹੀ ਹੈ ਫਿਰ ਤੁਹਾਡਾ ਭਜਨ ਸਹੀ ਹੋਵੇਗਾ। ਇਹ ਦੋ ਵਸਤੂਆਂ ਦਾ ਮੇਲ ਹੈ ਖਾਲਸਾ ਜੀ। ਸਰੀਰ ਦੀ ਖੁਰਾਕ ਹੈ ਭੋਜਨ। ਇਹ ਭੋਜਨ ਜੋ ਅਸੀਂ ਖਾਂਦੇ ਹਾਂ ਇਹ ਮਨ ਦੇ ਉੱਤੇ ਜਾ ਕੇ ਜਿਹੜਾ ਕਿ ਅਸਰ ਕਰਦੀ। ਹੁਣ ਸਰੀਰ ਹੈ ਖਾਲਸਾ ਜੀ, ਸਰੀਰ ਆਤਮਾ, ਇਹ ਦੋ ਵਸਤੂਆਂ ਦਾ ਮੇਲ ਜੀ ਜੋ ਮੈਂ ਆਪ ਜੀ ਦੇ ਨਾਲ ਸਾਂਝ ਪਾਉਣ ਲੱਗਾ ਭੋਜਨ ਤੇ ਭਜਨ ਦੇ ਬਾਰੇ। ਸਰੀਰ ਤੇ ਆਤਮਾ, ਇਹਨਾਂ ਦੋਵਾਂ ਦਾ ਕਨੈਕਸ਼ਨ ਇੱਕ ਥਾਂ ਤੇ ਜੁੜਿਆ ਹੈ, ਉਸ ਨੂੰ ਆਖਦੇ ਮਨ। ਹੁਣ ਸਰੀਰ ਵੀ ਮਨ ਦੇ ਨਾਲ ਜੁੜਿਆ ਹੈ, ਆਤਮਾ ਵੀ ਮਨ ਦੇ ਨਾਲ ਜੁੜੀ ਹੈ। ਹੁਣ ਖਾਲਸਾ ਜੀ, ਜੇ ਕੋਈ ਮਨੁੱਖ ਭੋਜਨ ਖਾਂਦਾ, ਉਹ ਭੋਜਨ ਦਾ ਖਾਧਾ ਹੋਇਆ ਜੇ ਮਾੜਾ ਖਾ ਲਿਆ, ਉਸ ਦਾ ਵੀ ਅਸਰ ਮਨ ਦੇ ਉੱਤੇ ਹੋਣਾ। ਜੇ ਮਨੁੱਖ ਭਜਨ ਕਰਦਾ ਹੈ, ਜੇ ਕੋਈ ਬੰਦਗੀ ਕਰਦਾ, ਤੇ ਉਸ ਦਾ ਅਸਰ ਕਿੱਥੇ ਹੋਣਾ? ਮਨ ਤੇ। ਇਹ ਦੋਵਾਂ ਦਾ ਜਿਹੜਾ ਮੇਲ ਹੈ ਆਪਸੀ ਸੈਂਟਰ, ਇਹ ਹੈ ਮਨ। ਤੇ ਸਰੀਰ ਤੇ ਆਤਮਾ ਇਸ ਦੋਵਾਂ ਦੇ ਨਾਲ ਜਿਹੜਾ ਹੈ ਮਨ ਦੇ ਨਾਲ ਜੁੜੇ ਹੋਏ। ਜੇ ਅਸੀਂ ਭੋਜਨ ਸਹੀ ਛਕਦੇ ਹਾਂ ਤੇ ਖਾਲਸਾ ਜੀ ਸਾਡਾ ਮਨ ਵੀ ਸਹੀ ਰਹੇਗਾ, ਵਿਕਾਰੀ ਨਹੀਂ ਹੋਵੇਗਾ। ਤੇ ਜੇ ਫਿਰ ਭਜਨ ਵੀ ਹੋ ਜਾਵੇਗਾ ਤੇ ਭਜਨ ਕੀਤਾ ਹੋਇਆ ਸਾਡੇ ਮਨ ਨੂੰ ਸ਼ਾਂਤ ਵੀ ਕਰ ਦੇਵੇਗਾ। ਤੇ ਇੱਕ ਪਾਸੇ ਤੁਸੀਂ ਲਾ ਲਵੋ ਕਿ ਅਸੀਂ ਭੋਜਨ ਮਾੜਾ ਛਕ ਰਹੇ ਹਾਂ, ਉਹ ਮਨ ਨੂੰ ਭੜਕਾ ਰਿਹਾ ਹੈ, ਉਹ ਮਨ ਨੂੰ ਵਿਕਾਰੀ ਬਣਾ ਰਿਹਾ ਹੈ। ਤੇ ਦੂਸਰੇ ਪਾਸੇ ਅਸੀਂ ਭਜਨ ਕਰ ਰਹੇ ਹਾਂ, ਉਹ ਮਨ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਹੋ ਨਹੀਂ ਰਿਹਾ, ਕਿਉਂਕਿ ਭੋਜਨ ਅਸਾਂ ਨੇ ਮਾੜਾ ਛਕਿਆ। ਇਹ ਖਾਲਸਾ ਜੀ ਮਨ ਕੋਈ ਛੋਟਾ ਵਿਸ਼ਾ ਨਹੀਂ। ਇੱਥੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਨਾ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧਾ ਤਨ ਪੀੜੀਐ ਮਨ ਮਹਿ ਚੱਲੇ।
ਮਨ ਮਹਿ ਚਲਹਿ ਵਿਕਾਰ।
ਉਹ ਭੋਜਨ ਕਿਉਂ ਅਸੀਂ ਛਕਦੇ ਜਿਸ ਨੂੰ ਖਾਣ ਦੇ ਨਾਲ ਸਾਡੇ ਮਨ ਦੇ ਵਿੱਚ ਵਿਕਾਰ ਚੱਲਦੇ। ਇਹ ਖਾਲਸਾ ਜੀ ਗੁਰੂ ਨਾਨਕ ਦੇਵ ਜੀ ਨੇ ਐਵੇਂ ਕਿਹਾ ਕਿ ਉਹ ਭੋਜਨ ਨਾ ਛਕੀਏ ਜਿਸ ਨੂੰ ਖਾਣ ਦੇ ਨਾਲ ਸਾਡੇ ਤੋਂ ਨਾਮ ਨਾ ਜਪਿਆ ਜਾਵੇ। ਆਪਣੇ ਆਪ ਦੇ ਉੱਤੇ ਖਾਲਸਾ ਜੀ ਕੰਟਰੋਲ ਰੱਖੀਏ। ਖਾਲਸਾ ਉਹੀ ਹੈ ਜੋ ਆਪਣੀਆਂ ਇੰਦਰੀਆਂ ਦੇ ਉੱਤੇ ਕਾਬੂ ਰੱਖਦਾ। ਖਾਲਸਾ ਉਹ ਹੈ ਜੋ ਗੁਰੂ ਦੇ ਹੁਕਮ ਦੇ ਵਿੱਚ ਚੱਲਦਾ ਹੈ। ਉਹੀ ਖਾਲਸਾ ਜੀ ਸਿੱਖ ਹੈ ਜੋ ਆਪਣੇ ਆਚਰਣ ਨੂੰ ਸਹੀ ਰੱਖ ਕੇ ਤੇ ਨਾਮ ਨੂੰ ਜਪਦਾ ਹੈ। ਇੱਥੇ ਖਾਲਸਾ ਜੀ, ਖਾਲਸਾ ਸੋਏ ਜੋ ਲੜੈ ਨਿਤ ਜੰਗ। ਇਹ ਮਨ ਦੇ ਨਾਲ ਨਿਤਾ ਪ੍ਰਤੀ ਜੰਗ ਕਰਨੀ ਪੈਂਦੀ। ਤੇ ਜੰਗ ਖਾਲਸਾ ਜੀ ਇਹੀ ਜੇ, ਜਦੋਂ ਕਿਤੇ ਜਾਵੋਗੇ ਨਾ ਤੇ ਅੱਜ ਤੋਂ ਕਿਤੇ ਸੋਚ ਵਿਚਾਰ ਕੇ ਛਕਿਓ ਟੈਂਟਾਂ ਦੇ ਵਿੱਚੋਂ, ਤੇ ਜਦੋਂ ਕਿਤੇ ਸੋਚੋਗੇ ਨਾ ਤੇ ਮਨ ਦੇ ਵਿੱਚ ਕੁਝ ਨਾ ਕੁਝ ਵਿਚਾਰ ਆ ਜਾਣੀ, ਸਮਝ ਪੈ ਜਾਣੀ। ਉੱਥੇ ਇਹ ਗੱਲ ਵੇਖਿਓ, ਇਹ ਮੇਰੇ ਖਾਣ ਯੋਗ ਨਹੀਂ, ਇਹ ਜੋ ਮੈਂ ਹੁਣ ਖਾਣ ਲੱਗਾ ਹਾਂ, ਇਹ ਸਾਰਾ ਕੁਝ ਇੱਕੇ ਥਾਂ ਤੇ ਪਾ ਕੇ ਦਿੱਤਾ ਹੈ ਤੇ ਇੱਥੇ ਸਾਰੇ ਛਕ ਰਹੇ, ਇਹ ਨਹੀਂ ਮੈਂ ਖਾਵਾਂਗਾ। ਤੇ ਖਾਲਸਾ ਜੀ ਆਚਰਣ ਉੱਚਾ ਹੋਵੇਗਾ, ਮਨ ਦੇ ਨਾਲ ਲੜ ਲਿਆ। ਖਾਲਸਾ ਸੋਏ ਜੋ ਲੜੈ ਨਿਤ ਜੰਗ। ਜੇ ਆ ਮਨ ਇੱਕ ਪਾਸੇ ਆਖ ਰਿਹਾ ਹੈ ਕਿ ਤੂੰ ਛਕ, ਅੱਗੇ ਵੀ ਛਕਦਾ ਹੀ ਰਿਹਾ, ਇੱਕ ਪਾਸੇ ਆਖ ਰਿਹਾ ਹੈ ਕਿ ਨਹੀਂ, ਇਹ ਨਹੀਂ ਮੈਂ ਛਕਾਂਗਾ, ਇਹ ਮੇਰੇ ਛਕਣ ਯੋਗ ਨਹੀਂ। ਇਹ ਹੁੰਦੀ ਲੜਾਈ ਮਨ ਦੇ ਨਾਲ ਕਰਨੀ। ਹੁਣ ਇਹ ਖਾਲਸਾ ਜੀ, ਮੈਂ ਬੇਨਤੀ ਜੋ ਕਰ ਰਿਹਾ ਸੀ ਉਸ ਵਿਚਾਰ ਦੇ ਉੱਤੇ ਆਵਾਂ। ਗੁਰੂ ਘਰ ਦੇ ਵਿੱਚ ਟੈਂਟ ਨਾ ਲਾਇਆ ਕਰੋ। ਇਸੇ ਕਰਕੇ ਨਾ ਖਾਲਸਾ ਜੀ ਕਈ ਜਿਹੜਾ ਹੈ ਮੇਰਾ ਕਿਹਾ ਹੋਇਆ ਇਹ ਬੋਲ ਕਈਆਂ ਨੂੰ ਦੁਖਦਾਈ ਲੱਗਦਾ। ਉਹ ਆਖਦੇ ਹਨ ਕਿ ਭਾਈ ਸਾਹਿਬ ਟੈਂਟ ਤੋਂ ਮਨਾ ਕਰਦੇ। ਹੁਣ ਖਾਲਸਾ ਜੀ, ਇੱਥੇ ਮੈਂ ਤੁਹਾਨੂੰ ਬੇਨਤੀ ਕਰਾਂ, ਜਿਹੜੀ ਜ਼ਿਆਦਾ ਤੌਰ ਤੇ ਵਰਤਦੇ ਵੀ ਹੈਗਾ ਮੇਰੇ ਨਾਲ, ਪਰ ਮੈਂ ਇਹ ਕਹਿਣ ਤੋਂ ਨਹੀਂ ਗੁਰੇਜ਼ ਕਰਾਂਗਾ। ਇਹ ਖਾਲਸਾ ਜੀ ਇੱਥੇ ਕਥਾ ਹੈ ਨਾ, ਕਥਾ ਜੇ ਕਿਸੇ ਨੇ ਘਰ ਦੇ ਵਿੱਚ ਵੀ ਕਰਾਉਣੀ ਹੋਵੇ ਜਾਂ ਕਿਸੇ ਨੇ ਗੁਰੂ ਘਰ ਦੇ ਵਿੱਚ ਕਰਾਉਣੀ ਹੋਵੇ, ਤੇ ਜਿਹਨੇ ਲਾਉਣਾ ਜੇ ਟੈਂਟ ਤੇ ਉਹ ਨਹੀਂ ਜੇ ਮੈਨੂੰ ਸੱਦਦਾ। ਆਖੋ ਸਤਿਨਾਮ ਉਹਨਾਂ ਨੂੰ ਪਤਾ ਜੇ ਕਿ ਜੇ ਆਹ ਟੈਂਟ ਅਸਾਂ ਨੇ ਲਾਇਆ ਤੇ ਭਾਈ ਸਾਹਿਬ ਆਖਦੇ ਨਹੀਂ ਲਾਉਣਾ ਤੇ ਅਸੀਂ ਬਿੱਦ ਕੇ ਲਾਉਣਾ।
ਸ੍ਰੀ ਵਾਹਿਗੁਰੂ।
ਤੇ ਖਾਲਸਾ ਜੀ ਲਾਵੋ, ਮੈਂ ਤੁਹਾਡੇ ਤੋਂ ਕੀ ਲੈਣਾ, ਮੈਂ ਤੇ ਇਹ ਸਮਝਾ ਰਿਹਾ ਕਿ ਜੇ ਤੇ ਸਮਝ ਜਾਵੋਗੇ ਸਿੱਖੋ ਤੁਹਾਡਾ ਭਲਾ ਹੈ, ਤੇ ਜੇ ਨਾ ਸਮਝੇ ਤੇ ਫਿਰ ਗੁਰੂ ਤੋਂ ਤੁਸੀਂ ਬੇਮੁਖ ਹੋਏ ਹੋ, ਫਿਰ ਮੈਂ ਕੀ ਕਹਿਣਾ ਤੁਹਾਨੂੰ। ਫਿਰ ਗੁਰੂ ਤੁਹਾਨੂੰ ਵੇਖੇ ਤੇ ਤੁਸੀਂ ਗੁਰੂ ਦੇ ਹੁਕਮ ਦੇ ਵਿੱਚ ਨਹੀਂ ਚੱਲਦੇ, ਮੈਂ ਕੀ ਤੁਹਾਨੂੰ। ਇਹ ਸਾਡਾ ਇੱਥੇ ਖਾਲਸਾ ਜੀ ਫਰਜ਼ ਬਣਦਾ ਕਿ ਅਸੀਂ ਸੱਚਾਈ ਜ਼ਰੂਰ ਕਵਾਂਗੇ, ਮੰਨਣੀ ਕਿਸੇ ਦੀ ਨਹੀਂ ਮੰਨਣੀ ਉਹ ਤੁਹਾਡੀ ਇੱਛਾ ਹੈ। ਮੈਂ ਤੇ ਬੜੀ ਵਾਰ ਬੇਨਤੀ ਕੀਤੀ ਕਿ ਜੋ ਇੱਥੇ ਸੱਚ ਹੈ ਇਹ ਬੋਲਿਆ ਜ਼ਰੂਰ ਜਾਵੇਗਾ, ਮੰਨਣਾ ਹੈ ਨਹੀਂ ਮੰਨਣਾ ਉਹ ਤੁਹਾਡੇ ਦੇ ਉੱਤੇ ਡਿਪੈਂਡ ਹੈ। ਹੁਣ ਖਾਲਸਾ ਜੀ ਇੱਥੇ ਕੀ ਹੈ, ਗੁਰਬਾਣੀ ਦੀ ਇੱਕ ਪੰਕਤੀ ਹੈ, ਉਸ ਨੂੰ ਮਨ ਦੇ ਵਿੱਚ ਵਸਾ ਲਏ। ਅਸਾਂ ਨੇ ਤੇ ਵਸਾਇਆ, ਸਾਨੂੰ ਪਤਾ ਹੈ। ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ। ਬਾਣੀ ਦੀ ਪੰਕਤੀ ਹੈ, ਸਤਿਗੁਰੂ ਜੀ ਆਖਦੇ ਜੇ ਕੋਈ ਸੱਚ ਬੋਲਦਾ ਹੈ ਤੇ ਝੂਠੇ ਬੰਦੇ ਨੂੰ, ਕੂੜ ਵਾਲੇ ਮਨੁੱਖ ਨੂੰ ਅੱਗ ਲੱਗ ਜਾਂਦੀ ਜੇ, ਉਹ ਸੜ ਬਲ ਜਾਂਦਾ ਜੇ। ਉਹ ਆਖਦਾ ਕਿ ਇਹ ਗੱਲ ਕਹੀ ਤੇ ਕਹੀ ਕਿਉਂ, ਇਹ ਪੰਕਤੀ ਗੁਰਬਾਣੀ ਦੀ ਸੁਣਾਈ ਤੇ ਸੁਣਾਈ ਕਿਉਂ। ਖਾਲਸਾ ਜੀ ਬੇਨਤੀ ਹੈ, ਗੱਲਾਂ ਤੋਂ ਬਾਜ ਆ ਜਾਈਏ।
ਮੈਂ ਇਹ ਨਹੀਂ ਆਖਦਾ ਘਰਾਂ ਦੇ ਵਿੱਚ ਜੋ ਮਰਜ਼ੀ ਕਰੋ, ਟੈਂਟ ਲਾਵੋ, ਜੋ ਮਰਜ਼ੀ ਕਰੋ, ਘਰਾਂ ਦੇ ਵਿੱਚ ਤੁਹਾਡਾ ਘਰ ਹੈ, ਜੋ ਵੀ ਤੁਹਾਡੀ ਇੱਛਾ ਹੈ ਉਹ ਕਰੋ, ਪਰ ਗੁਰੂ ਘਰ ਦੀ ਮਰਿਆਦਾ ਨੂੰ ਨਾ ਵਿਗਾੜੀਏ। ਗੁਰੂ ਘਰਾਂ ਦੇ ਵਿੱਚ ਇਹ ਕੰਮ ਨਾ ਕਰਿਆ ਕਰੀਏ। ਗੁਰੂ ਘਰਾਂ ਦੇ ਵਿੱਚ ਹੁੰਦੀ ਹੈ ਪੰਗਤ, ਤੇ ਜੇ ਪੰਗਤ ਦੇ ਵਿਰੁੱਧ ਅਸੀਂ ਗਏ ਤੇ ਖਾਲਸਾ ਜੀ ਗੁਰੂ ਦੀ ਖੁਸ਼ੀ ਲੈ ਲਵਾਂਗੇ? ਇੱਥੇ ਵੇਖੋ, ਇੱਕ ਛੋਟੀ ਉਦਾਹਰਨ ਦੇ ਕੇ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂ। ਖਾਲਸਾ ਜੀ ਵੇਖੋ, ਇੱਕ ਪਾਸੇ ਗੁਰੂ ਬੈਠਾ ਹੈ, ਇੱਕ ਪਾਸੇ ਦੁਨਿਆਵੀ ਲੋਕ ਬੈਠੇ ਹਨ। ਇਹ ਮਨੁੱਖ ਕੀ ਕਰਦਾ, ਭੋਲਾ ਪੰਛੀ, ਇਹ ਆਖਦਾ ਕਿ ਮੈਂ ਦੁਨੀਆ ਦੀ ਖੁਸ਼ੀ ਲੈਣੀ, ਗੁਰੂ ਭਾਵੇਂ ਮੇਰੇ ਤੋਂ ਬੇਮੁਖ ਹੋ ਜਾਵੇ। ਟੈਂਟ ਲਾਉਂਦਾ ਕਿ ਇਸ ਦੇ ਵਿੱਚ ਹੀ ਸਾਰੇ ਖਾ ਕੇ ਰਾਜੀ ਹੁੰਦੇ, ਇਹਦੇ ਵਿੱਚ ਹੀ ਜ਼ਿਆਦਾ। ਖਾਲਸਾ ਜੀ, ਇਕੱਲੇ ਉਹਨਾਂ ਘਰਾਂ ਦੀ ਨਹੀਂ ਮੈਂ ਗੱਲ ਕਰ ਰਿਹਾ, ਜਿਹੜੇ ਖਾਣ ਵਾਲੇ ਹਨ, ਜਿਹੜੇ ਅਸੀਂ ਜਾਂਦੇ, ਅਸੀਂ ਕਿਹੜੇ ਘੱਟ। ਪੰਗਤ ਦੇ ਵਿੱਚ ਸਾਡੇ ਤੋਂ ਵੀ ਨਹੀਂ ਬੈਠਾ ਜਾਂਦਾ, ਉੱਥੇ ਅਸੀਂ ਪਲੇਟਾਂ ਫੜ ਕੇ ਜ਼ਰੂਰ ਖਾਵਾਂਗੇ। ਖਾਲਸਾ ਜੀ, ਘਰਾਂ ਦੇ ਵਿੱਚ ਜੋ ਮਰਜ਼ੀ ਕਰੋ, ਮੈਂ ਬਾਰ-ਬਾਰ ਹੱਥ ਜੋੜ ਕੇ ਬੇਨਤੀ ਕਰਦਾ ਜੀ, ਬਾਜ ਆ ਜਾਈਏ। ਘਰਾਂ ਦੇ ਵਿੱਚ ਜੋ ਮਰਜ਼ੀ ਕਰੋ, ਪਰ ਗੁਰੂ ਘਰ ਦੀ ਜਿਹੜੀ ਮਰਿਆਦਾ ਹੈ, ਇਸ ਦੀ ਉਲੰਘਣਾ ਨਾ ਕਰੋ। ਜਿਹੜਾ ਕਰਵਾਉਂਦਾ ਹੈ, ਜਿਹੜਾ ਕਰਦਾ ਹੈ, ਜਿਹੜਾ ਨਹੀਂ ਡੱਕਦਾ, ਉਹ ਵੀ ਗੁਨਾਹਗਾਰ ਜੇ। ਇਹ ਖਾਲਸਾ ਜੀ ਸਾਰੇ ਵਿੱਚ ਜਿਹੜਾ ਹੈ ਅਸੀਂ ਗੁਰਾਂ ਦੇ ਜਿਹੜਾ ਹੈ ਕ੍ਰੋਧ ਦੇ ਵਿੱਚ ਤੁਸੀਂ ਲਾ ਲਓ, ਗੁਰੂ ਕ੍ਰੋਧ ਤੇ ਨਹੀਂ ਕਰਦਾ, ਪਰ ਜੋ ਸਤਿਗੁਰਾਂ ਜੀ ਦੇ ਜਿਹੜਾ ਹੈ ਬੇਮੁਖ ਹੋ ਗਏ ਨਾ, ਤੇ ਫਿਰ ਜਿਹੜਾ ਹੈ ਬੜਾ ਮੁਸ਼ਕਲ ਹੋ ਜਾਵੇਗਾ ਸਾਡਾ ਜੀਵਨ ਦੇ ਵਿੱਚ ਤਰਨਾ। ਇਹ ਜਿਹੜੀ ਅਸੀਂ ਬਾਹਰ ਜੋ ਖੁੱਲ੍ਹਿਆ ਆਪਣਾ ਕੀਤਾ ਹੈ ਨਾ, ਜੋ ਵੀ ਅਸਾਂ ਨੇ ਇਹ ਕਾਰਜ ਕਰ ਲਏ ਹਨ, ਘਰਾਂ ਦੇ ਵਿੱਚ ਜੋ ਮਰਜ਼ੀ ਕਰੋ, ਬਾਹਰ ਤੇ ਸਾਡਾ ਖੁੱਲ੍ਹਾ ਪਹਿਰਾ ਹੋਇਆ ਗਿਆ ਜਿਵੇਂ ਹੋਇਆ। ਅਸੀਂ ਹੁਣ ਵੜ ਗਏ ਹਾਂ ਗੁਰੂ ਘਰਾਂ ਦੇ ਵਿੱਚ। ਗੁਰੂ ਘਰਾਂ ਦੇ ਵਿੱਚ ਨਾ ਵੜੀਏ, ਗੁਰੂ ਘਰ ਦੀ ਜੋ ਮਰਿਆਦਾ ਹੈ ਉਸੇ ਤਰ੍ਹਾਂ ਦੀ ਉਸੇ ਤਰ੍ਹਾਂ ਰਹਿਣ ਦਈਏ। ਨਹੀਂ ਤੇ ਖਾਲਸਾ ਜੀ ਬਾਅਦ ਦੇ ਵਿੱਚ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਇਹ ਅਸਾਂ ਕਰ ਕੀ ਬੈਠੇ ਹਾਂ। ਪੰਗਤ ਗਈ, ਫਿਰ ਸੇਵਾ ਹੱਥਾਂ ਦੇ ਵਿੱਚੋਂ ਚਲੀ ਜਾਣੀ। ਜਦੋਂ ਸੇਵਾ ਹੱਥਾਂ ਦੇ ਵਿੱਚੋਂ ਚਲੀ ਗਈ, ਸੇਵਾ ਅਸੀਂ ਕਰ ਨਾ ਸਕੇ, ਫਿਰ ਸੰਗਤ ਕਿੱਥੇ ਰਹਿਣੀ? ਸੰਗਤ ਗੁਰੂ ਘਰ ਨੂੰ ਜਾਣ ਨੂੰ ਮਨ ਹੀ ਨਹੀਂ ਕਰਨਾ। ਪੰਗਤ ਗਈ, ਸੰਗਤ ਗਈ, ਤੇ ਸੰਗਤ ਗਈ ਤੇ ਗੁਰੂ ਘਰ ਇਕੱਲਾ ਇਮਾਰਤ ਬਣੀ, ਉੱਥੇ ਕੀ ਕਰੇਗੀ? ਹੁਣ ਖਾਲਸਾ ਜੀ ਇਹ ਵੇਖੋ, ਗੁਰੂ ਘਰ ਮੈਂ ਜੋ ਪਹਿਲਾਂ ਆਪ ਜੀ ਦੇ ਨਾਲ ਬੇਨਤੀ ਕੀਤੀ, ਪੰਜ ਨਿਸ਼ਾਨੀਆਂ, ਸੰਗਤ, ਪੰਗਤ, ਨਗਾਰਾ, ਤੇ ਅੱਗੇ ਹੈ ਖਾਲਸਾ ਜੀ ਨਿਸ਼ਾਨ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੇ ਜੇ ਇਹਨਾਂ ਵਿੱਚੋਂ ਇੱਕ ਵੀ ਨਾ ਰਹੀ ਤੇ ਉਹ ਗੁਰੂ ਘਰ ਨਹੀਂ ਜੇ ਅਖਵਾਉਂਦਾ।
ਹੁਣ ਅੱਧੀ ਤੇ ਖਾਲਸਾ ਜੀ ਗੁਰੂ ਘਰਾਂ ਨੂੰ ਪੈਲਸ ਬਣਾਈ ਜਾ ਰਹੇ, ਉੱਥੇ ਕੀ ਹੋਵੇਗਾ? ਇਹ ਮੈਂ ਬੇਨਤੀ ਤਾਂ ਕੀਤੀ, ਸਮਝ ਜਾਈਏ, ਇਹ ਸਮਝਣ ਵਾਲੀ ਗੱਲ ਹੈ। ਤੇ ਕਰਦਾ ਮਨੁੱਖ ਕਿਉਂ ਹੈ? ਹੰਕਾਰ ਦੇ ਵਿੱਚ। ਜੋ ਭਗਤ ਜੀ ਆਖਦੇ ਨਾ, ਇੱਥੇ ਅੱਜ ਗਰਭ ਦੀ ਗੱਲ ਹੋ ਰਹੀ, ਹੰਕਾਰ ਦੀ, ਮੈਂ ਬੇਨਤੀ ਤੁਹਾਡੇ ਸਾਹਮਣੇ ਤਾਂ ਰੱਖੀ ਕਿ ਹੰਕਾਰ ਦੇ ਵਿੱਚ ਇਹ ਸਭ ਕੁਝ ਮਨੁੱਖ ਕਰਦਾ। ਜੋ ਆਖਦਾ ਤੁਸੀਂ ਕੌਣ ਹੁੰਦੇ ਮੈਨੂੰ ਡੱਕਣ ਵਾਲੇ, ਇੱਥੇ ਦੂਸਰੇ ਵੀ ਕਰਦੇ, ਉਦੋਂ ਕਿਉਂ ਨਹੀਂ ਕਿਹਾ, ਹੁਣ ਮੈਂ ਵੀ ਕਰਾਂਗਾ। ਹੁਣ ਖਾਲਸਾ ਜੀ ਹੰਕਾਰ ਹੈ ਨਾ ਸਿਰ ਦੇ ਉੱਤੇ ਅਸਵਾਰ, ਉਸ ਨੂੰ ਗੁਰੂ ਦਾ ਪ੍ਰੇਮ ਨਹੀਂ ਅੱਗੇ ਦਿਖਾਈ ਦੇ ਰਿਹਾ ਕਿ ਉਸਨੇ ਤੇ ਸੰਸਾਰ ਦੀ ਖੁਸ਼ੀ ਲੈਣ ਦੇ ਪ੍ਰਥਾਈ ਉਹਨੇ ਆਹ ਕੁਝ ਕੀਤਾ, ਮੈਂ ਗੁਰੂ ਦੀ ਖੁਸ਼ੀ ਲੈਣੀ। ਉਹਦੇ ਵਿੱਚ ਖਾਲਸਾ ਜੀ ਸਾਡਾ ਥੋੜ੍ਹਾ ਕੋਈ ਵਿਸ਼ਾ ਹੈ ਕਿ ਇਹ ਗੱਲ ਭਾਈ ਸਾਹਿਬ ਜੀ ਨੇ ਕਹੀ ਤੇ ਜਾਂ ਇਹ ਗੱਲ ਪ੍ਰਬੰਧਕ ਕਮੇਟੀ ਵਾਲਿਆਂ ਨੇ ਕਹੀ ਜਾਂ ਇਹ ਬਾਹਰੋਂ ਕਿਸੇ ਨੇ ਕਹੀ, ਇਹ ਗੱਲ ਉਹ ਨਹੀਂ। ਇਹ ਗੱਲ ਹੈ ਆਪਣੇ ਮਨ ਨੂੰ ਸਮਝਾਉਣ ਦੀ ਕਿ ਮੈਂ ਗੁਰੂ ਨੂੰ ਮੁੱਖ ਰੱਖਣਾ ਕਿ ਸੰਸਾਰ ਨੂੰ ਰੱਖਣਾ ਹੈ। ਇਹ ਖਾਲਸਾ ਜੀ ਹੰਕਾਰੀ ਇਹਨੇ ਨਾ ਹੋ ਜਾਈਏ। ਤੇ ਅੱਗੇ ਫਿਰ ਭਗਤ ਜੀ ਆਖਦੇ, ਕਬੀਰ ਗਰਬ ਨਾ ਕੀਜੀਐ ਚਾਮ ਲਪੇਟੇ ਹਾੜ। ਫਿਰ ਇਹ ਤੇ ਹੱਡ ਜਿਹੜੇ ਹਨ ਇਹ ਤੇ ਚੰਮ ਦੇ ਵਿੱਚ ਲਪੇਟੇ ਹੋਏ, ਤੇ ਜਦੋਂ ਬਾਅਦ ਦੇ ਵਿੱਚ ਹੱਡੀਆਂ, ਜਿਹੜਾ ਹੱਡੀਆਂ ਹਨ ਨਾ ਤੇਰੀਆਂ ਲੱਕੜਾਂ ਦੇ ਵਾਂਗ ਸੜ ਜਾਣੀਆਂ ਤੇ ਕੇਸ ਤੇਰੇ ਘਾਹ ਦੇ ਵਾਂਗ ਸੜ ਜਾਣੇ, ਤੇ ਫਿਰ ਲੈ ਜਾਵੀਂ ਆਪਣੇ ਨਾਲ ਕੀ ਖੜਨਾ ਈ। ਇਸ ਸੰਸਾਰ ਦੇ ਵਿੱਚ ਖਾਲਸਾ ਜੀ ਸੋਭਾ ਵਡਿਆਈ ਤੇ ਮਨੁੱਖਾਂ ਦੀਆਂ ਅਸੀਸਾਂ ਹੀ ਜਿਹੜਾ ਕਿ ਨਾਲ ਇੱਥੇ ਜਾਂਦੀਆਂ ਹਨ ਦਰਗਾਹ ਦੇ ਵਿੱਚ। ਜੇ ਇੱਥੇ ਨਾ ਅਸੀਂ ਜਿਹੜਾ ਖਾਲਸਾ ਜੀ ਅਸੀਸਾਂ ਪ੍ਰਾਪਤ ਕਰ ਸਕੇ ਤੇ ਫਿਰ ਕੁਝ ਵੀ ਸਾਡੇ ਨਾਲ ਦਰਗਾਹ ਦੇ ਵਿੱਚ ਨਹੀਂ ਜਾਵੇਗਾ। ਕਿਉਂਕਿ ਕੀਰਤਨ ਸੋਹਲਾ ਆਪ ਜੀ ਜਦੋਂ ਪੜ੍ਹਦੇ ਹੋ ਨਾ, ਮ੍ਰਿਤਕ ਪ੍ਰਾਣੀ ਦੇ ਸੰਬੰਧ ਦੇ ਵਿੱਚ ਗ੍ਰੰਥੀ ਸਿੰਘ ਕੋਲ ਬਹਿ ਕੇ ਪੜ੍ਹਦਾ ਹੈ, ਉਸ ਦੇ ਵਿੱਚ ਵੀ ਇੱਕ ਪੰਕਤੀ ਆਉਂਦੀ ਹੈ ਜੋ ਸਾਰੀ ਸੰਗਤ ਨੂੰ ਸੰਬੋਧਨ ਕਰਕੇ ਕਹੀ ਜਾਂਦੀ ਹੈ। ਉਸ ਦੇ ਵਿੱਚ ਇਹ ਕਿਹਾ ਜਾਂਦਾ, ਸਾਰੀ ਸੰਗਤ ਨੂੰ ਇਹ ਗੱਲ ਕਹੀ ਜਾਂਦੀ ਹੈ, ਦੇਹੋ ਸੱਜਣ ਆਸੀਸੜੀਆ ਜੋ ਹੋਵੈ ਸਾਹਿਬ ਸਿਉ ਮੇਲ। ਇਹ ਅਸੀਸਾਂ ਦੀ ਗੱਲ ਕੀਤੀ ਕਿ ਸੰਗਤ ਜੀ ਦਵੋ ਅਸੀਸਾਂ ਹੁਣ ਇਸ ਨੂੰ, ਇਹਦਾ ਸਾਹਿਬ ਦੇ ਨਾਲ ਮੇਲ ਹੋ ਸਕੇ। ਤੇ ਖਾਲਸਾ ਜੀ ਜੇ ਕੀਤਾ ਹੀ ਕੁਝ ਨਹੀਂ ਤੇ ਅਸੀਸਾਂ ਕਿੱਥੇ ਹੋਣਗੀਆਂ? ਇਹ ਖਾਲਸਾ ਜੀ ਮਨ ਦੇ ਵਿੱਚ ਵਿਚਾਰ ਕਰੀਏ। ਇੱਥੇ ਖਾਲਸਾ ਜੀ ਹੁਣ ਅੱਜ ਦੀ ਕਥਾ ਨੂੰ ਵਿਸ਼ਰਾਮ ਦਈਏ। ਕੱਲ੍ਹ ਦੇ ਜਿਹੜਾ ਕਿ ਕਥਾ ਵਿਚਾਰ ਦੇ ਵਿੱਚ ਆਪ ਜੀ ਅੱਗੇ ਸਰਵਣ ਕਰੋਗੇ। ਸਮਝ ਜਾਈਏ, ਹੰਕਾਰ ਨਾ ਕਰੀਏ। ਇਹ ਅੱਜ ਦੀ ਕਥਾ ਹੰਕਾਰ ਦੇ ਉੱਤੇ ਹੋਈ ਹੈ, ਜੋ ਭਗਤ ਜੀ ਨੇ ਬੜੇ ਜਿਹੜਾ ਸਪਸ਼ਟ ਤਰੀਕੇ ਦੇ ਵਿੱਚ ਸਮਝਾਇਆ ਕਿ ਮਨੁੱਖਾ ਬੜੇ ਛਤਰ ਜਿਨ੍ਹਾਂ ਦੇ ਸਿਰ ਦੇ ਉੱਤੇ ਝੁੱਲਦੇ ਰਹੇ, ਮਾਇਆ ਧਾਰੀ ਰਹੇ, ਉਹ ਸਿਕੰਦਰ ਵਰਗੇ ਵੀ ਧਰਤੀ ਦੇ ਵਿੱਚ ਗੱਡੇ ਗਏ, ਤੇ ਤੂੰ ਮਨੁੱਖਾ ਕਿਸ ਗੱਲ ਦਾ ਹੰਕਾਰ ਕਰਦਾ, ਜਾਣਾ ਤੂੰ ਵੀ ਮਿੱਟੀ ਦੇ ਵਿੱਚ ਹੈ। ਇਸ ਕਰਕੇ ਆਪਣੇ ਆਚਰਣ ਨੂੰ ਉੱਚਾ ਰੱਖ, ਗੁਰੂ ਦੇ ਹੁਕਮ ਦੇ ਵਿੱਚ ਚੱਲ, ਸਾਰੀਆਂ ਖੁਸ਼ੀਆਂ ਤੈਨੂੰ ਪ੍ਰਾਪਤ ਹੋਣਗੀਆਂ। ਇਹ ਖਾਲਸਾ ਜੀ ਅੱਜ ਦੇ ਕਥਾ ਵਿਚਾਰ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਹੈ। ਹੋਈਆਂ ਭੁੱਲਾਂ ਦੀ ਮਾਫੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਬਖਸ਼ਣਹਾਰ ਹੋ, ਬਖਸ਼ ਲੈਣਾ। ਅਗਾਂਹ ਵਾਸਤੇ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ। ਆਓ ਖਾਲਸਾ ਜੀ, ਹੁਣ ਆਪ ਜੀ ਦੇ ਚਰਨਾਂ ਦੇ ਵਿੱਚ ਛੋਟੀ ਜਿਹੀ ਬੇਨਤੀ ਕਿ ਜੋ ਕੱਲ੍ਹ ਵੀ ਆਪ ਜੀ ਦੇ ਅੱਗੇ ਸਮਰਸ਼ ਰੱਖੀ ਸੀ ਕਿ ਅਗਲੇ ਮਹੀਨੇ ਨੂੰ ਬੱਚਿਆਂ ਦਾ ਗੁਰਬਾਣੀ ਕੰਠ ਮੁਕਾਬਲਾ ਕਰਵਾਇਆ ਜਾ ਰਿਹਾ ਹੈ। ਸੋ ਆਪ ਜੀ ਦੇ ਸਹਿਯੋਗ ਦੀ ਲੋੜ ਹੈ, ਵੱਧ ਚੜ੍ਹ ਕੇ ਦਸਵੰਧ ਦੇ ਕਰਕੇ ਤੇ ਬੱਚਿਆਂ ਦਾ ਉਤਸ਼ਾਹ ਵਧਾਵੋ। ਜੇ ਕੋਈ 10 ਦੇ ਸਕਦਾ ਉਹ ਦੇ ਦਵੋ, ਜੇ ਕੋਈ 100 ਦੀ ਕਿਸੇ ਦੀ ਜਿਹੜਾ ਕਿ 100 ਨਿਕਲਦਾ ਹੈ ਕਮਾਈ ਦੇ ਵਿੱਚੋਂ, 100 ਦੇ ਦੇਵੇ। ਜਥਾ ਯੋਗ ਜਿੰਨੇ ਵੀ ਕਿਸੇ ਦੇ ਕੋਲੋਂ ਬਣਦੇ ਹਨ, ਆਪਣਾ ਹਿੱਸਾ ਜ਼ਰੂਰ ਪਾਵੋ। ਇਹ ਖਾਲਸਾ ਜੀ ਬਾਣੀ ਦੇ ਨਾਲ ਕਿਸੇ ਨੂੰ ਜੋੜ ਦੇਣਾ, ਇਸ ਤੋਂ ਵੱਡਾ ਪੁੰਨ ਕੋਈ ਨਹੀਂ। ਜੇ ਬਾਣੀ ਦੇ ਨਾਲੋਂ ਕਿਸੇ ਨੂੰ ਤੋੜ ਦਈਏ, ਇਸ ਤੋਂ ਵੱਡਾ ਪਾਪ ਕੋਈ ਨਹੀਂ। ਇਹ ਖਾਲਸਾ ਜੀ ਆਪ ਜੀ ਫਿਰ ਪੁੰਨੀ ਬਣੋ ਤੇ ਪੁੰਨ ਹੀ ਖਾਲਸਾ ਜੀ ਸਾਡੇ ਕੰਮ ਆਉਣਗੇ। ਬੱਚਿਆਂ ਨੂੰ ਬਾਣੀ ਦੇ ਨਾਲ ਜੋੜੀਏ, ਉਹਨਾਂ ਦਾ ਉਤਸ਼ਾਹ ਵਧਾਈਏ। ਜੇ ਆਪ ਜੀ ਸਹਿਯੋਗ ਦੇਵੋਗੇ ਤੇ ਇਸੇ ਤਰ੍ਹਾਂ ਇਹ ਕਾਰਜ ਚੱਲਦੇ ਰਹਿਣਗੇ। ਸੋ ਆਪ ਜੀ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਆਪਣਾ ਹਿੱਸਾ ਪਾਵੋ, ਜਿੰਨਾ ਵੀ ਕੋਈ ਪਾ ਸਕਦਾ ਹੈ, ਕਿਉਂਕਿ ਬੱਚਿਆਂ ਦਾ ਸਨਮਾਨ ਵੀ ਕਰਨਾ ਹੈ ਕਿ ਉਹਨਾਂ ਨੇ ਜੇ ਬਾਣੀ ਕੰਠ ਸੁਣਾਉਣੀ ਹੈ, ਮਿਹਨਤ ਕਰਨੀ ਹੈ, ਬਾਣੀ ਦੇ ਨਾਲ ਕੋਈ ਜੁੜੇਗਾ ਤੇ ਉਸ ਦਾ ਸਨਮਾਨ ਵੀ ਇੱਥੇ ਘਰੇ ਕੀਤਾ ਜਾਵੇਗਾ। ਜਿਵੇਂ ਖਾਲਸਾ ਜੀ 5 ਤੋਂ 10 ਸਾਲ ਤੱਕ ਤਿੰਨ ਬੱਚੇ ਨਿਕਲਣਗੇ, 10 ਤੋਂ 15 ਸਾਲ ਤੱਕ ਤਿੰਨ ਬੱਚੇ ਨਿਕਲਣਗੇ ਤੇ 15 ਤੋਂ 20 ਸਾਲ ਤੱਕ ਤਿੰਨ ਬੱਚੇ ਨਿਕਲਣਗੇ। ਤੇ ਹੁਣ ਇਹਨਾਂ ਤਿੰਨਾਂ ਤਿੰਨਾਂ ਨੂੰ ਜਿਹੜਾ ਕਿ ਵੱਖਰਾ ਵੱਖਰਾ ਸਨਮਾਨ ਉਹ ਕੀਤਾ ਜਾਵੇਗਾ। ਤੇ ਜੋ ਬੱਚੇ ਉਸ ਤਰ੍ਹਾਂ ਆਉਣਗੇ ਜੋ ਇੱਥੇ ਬਾਣੀ ਸੁਣਾਉਣ ਵਾਸਤੇ, ਜੇ ਉਹ ਕਿਸੇ ਪੋਜੀਸ਼ਨ ਦੇ ਉੱਤੇ ਆਉਣ ਭਾਵੇਂ ਨਾ ਆਉਣ, ਉਹਨਾਂ ਨੂੰ ਜਿਹੜਾ ਹੈ ਉਹ ਇਨਾਮ ਦੇ ਨਾਲ, ਸੀਲਦਾਂ ਦੇ ਨਾਲ ਤੇ ਜਿਹੜਾ ਹੈ ਉਹਨਾਂ ਨੂੰ ਉਹ ਸਨਮਾਨ ਜ਼ਰੂਰ ਕੀਤਾ ਜਾਵੇਗਾ, ਕਿਉਂਕਿ ਉਹ ਗੁਰੂ ਘਰ ਦੇ ਵਿੱਚ ਆਣ ਕੇ ਬਾਣੀ ਸੁਣਾ ਕੇ ਗਏ ਹਨ। ਚਲੋ ਹੁਣ ਨਹੀਂ, ਅਗਲੀ ਵਾਰ ਉਹ ਅਗਲੇ ਜਿਹੜਾ ਹੈ ਪੋਜੀਸ਼ਨ ਤੇ ਕਿਸੇ ਤੇ ਆ ਜਾਵਣਗੇ, ਪਰ ਸਨਮਾਨ ਉਹਨਾਂ ਦਾ ਵੀ ਕੀਤਾ ਜਾਵੇਗਾ। ਬੱਚਿਆਂ ਦਾ ਉਤਸ਼ਾਹ ਵਧਾਈਏ, ਵੱਧ ਤੋਂ ਵੱਧ ਵਿੱਚ ਹਿੱਸਾ ਪਾਵੋ ਤੇ ਵਿੱਚ ਹਿੱਸਾ ਪਾ ਕੇ ਤੇ ਸਤਿਗੁਰਾਂ ਦੀ ਖੁਸ਼ੀ ਪ੍ਰਾਪਤ ਕਰੋ। ਇੱਥੇ ਖਾਲਸਾ ਜੀ ਹੁਣ ਸਮਾਂ ਕਾਫੀ ਹੋ ਚੁੱਕਾ ਹੈ, ਮੈਂ ਇੱਥੇ ਸਮਾਪਤੀ ਕਰਾਂ। ਆਓ ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ।
ਕਬੀਰ ਗਰਬ ਨ ਕੀਜੀਐ, ਊਚਾ ਦੇਖ ਆਵਾਸ। ਆਜ ਕਾਲ ਭੋਇ ਲੇਟਣਾ, ਊਪਰ ਜਾਮੈ ਘਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠਾਕੁਰ ਤੁਮ ਪਹਿ ਅਰਦਾਸ। ਜੀਉ ਪਿੰਡ ਸਭ।